Lok Awaz Sukhdev Singh Wadala Kalan ਤੋਂ ਡਰੇਨ ਨਾਲ ਨਾਲ ਜਾਂਦੀ ਆ ਤੇ ਡਰੇਨ ਦੀ ਖਲਾਈ ਜਿਹੜੀ ਦੇਖੀ ਆ, ਉਹ ਵੇਖੋ ਕਿੱਡੇ ਘਟੀਆ ਕਿਸਮ ਦੇ ਨਾਲ ਕੀਤੀ ਆ। ਸਾਈਡਾਂ ਤੋਂ ਉੱਤੋਂ ਲਾਏ ਮਿੱਟੀ ਤੇ ਥੱਲੇ ਡਰੇਨ ਦਾ ਕੋਈ ਬੈੱਡ ਲੈਵਲ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਉੱਦਾਂ ਵਿੱਚੋਂ ਵਿੱਚੋਂ ਛੱਡੀ ਤੇ ਵਿੱਚੋਂ ਵਿੱਚੋਂ ਕੀਤੀ। ਇਹ ਭ੍ਰਿਸ਼ਟਾਚਾਰ ਦਾ ਨਾਂ। ਇਹਨੂੰ ਸਾਲ ਦੋ ਸਾਲ ਪਹਿਲਾਂ ਵੀ ਇਸੇ ਤਰ੍ਹਾਂ ਹੀ ਕੀਤਾ। ਪਹਿਲੇ ਵੀ ਸਾਲ ਪਹਿਲੇ ਹੋਈ ਆ ਤੇ ਡਰੇਨੇਜ ਵਿਭਾਗ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਭ੍ਰਿਸ਼ਟਾਚਾਰ ਚੱਲ ਰਿਹਾ, ਭਾਵੇਂ ਕੋਈ ਵੀ ਮਹਿਕਮਾ ਕਰਦਾ ਪਿਆ। ਇਹ ਡਰੇਨੇਜ ਵਿਭਾਗ ਨੇ ਕੀਤੀ ਜਾਂ ਮਨਰੇਗਾ ਵਾਲਿਆਂ ਨੇ ਕੀਤੀ, ਤੇ ਆਹ ਸਥਿਤੀ ਜੇ ਇਹਨਾਂ ਦੀ, ਆਹ ਵੇਖ ਲਓ, ਆਹ ਹਾਲ ਜੇ ਇਹਨਾਂ ਡਰੇਨਾਂ ਦਾ। ਤੇ ਆਮ ਆਦਮੀ ਪਾਰਟੀ ਕਹਿੰਦੀ ਸੀ ਕੋਈ ਭ੍ਰਿਸ਼ਟਾਚਾਰ ਨਹੀਂ ਹੋਣ ਦੇਣਾ, ਕੰਮ ਵਧੀਆ ਕਰਵਾ। ਕੰਮਾਂ ਦੀ ਕੁਆਲਿਟੀ ਵੇਖ ਲਓ। ਸਲਾਮੀਆਂ ਤੇ ਦਰੇਸ਼ੀ ਹੋਣੀ ਹੁੰਦੀ ਆ ਤੇ ਸਲਾਮੀਆਂ ਤੇ ਦੰਦੇ ਹੀ ਫੇਰੇ ਉਹਦੇ ਮਸ਼ੀਨ ਦੇ, ਕੋਈ ਦਰੇਸ਼ੀ ਨਹੀਂ। ਤੇ ਜਦੋਂ ਕਿ ਦਰੇਸ਼ੀ ਦੀ ਆਈਟਮ ਇਹਦੇ ਦਿੱਤੀ ਜਾਣੀ ਕਿ ਬੈੱਡ ਦਾ ਲੈਵਲ ਜਿਹੜਾ ਕੋਈ ਹਿਸਾਬ ਕਿਤਾਬ ਹੀ ਨਹੀਂ ਇਹਦੇ ਵਿੱਚ ਵੀ ਬੈੱਡ ਦਾ ਲੈਵਲ ਕਿੰਨਾ ਰੱਖਿਆ ਜਾਣਾ ਤੇ ਕੀ ਕਰਨਾ। ਸਿਰਫ ਖਲਾਈ ਦਾ ਨਾਂ ਕੀਤਾ ਜੀ ਕਿ ਇਹਦੇ ਵਿੱਚ ਖਲਾਈ ਕੀਤੀ ਹੈ, ਤੇ ਉਹ ਵੀ ਕਾਗਜ਼ਾਂ 'ਚ ਪੂਰੀ ਵਿਖਾ ਦੇਣਗੇ ਤੇ ਮੌਕੇ ਦੇ ਉੱਤੇ ਘਟੀਆ ਕੰਮ ਕੀਤਾ ਗਿਆ ਇਹੋ ਜਿਹਾ। ਇੱਥੇ ਹੀ ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ, ਤੁਹਾਡੇ ਗਾੜੀ ਬੇਨਤੀ ਹੈ, ਡਰੇਨਾਂ ਦੀ ਜਿਹੜੀ ਪੜਤਾਲ ਹੈ ਜ਼ਰੂਰੀ ਹੋਣੀ ਚਾਹੀਦੀ ਹੈ। ਇਹ ਇਹਨਾਂ ਦੇ ਜਿਹੜੇ ਖਲਾਈਆਂ ਤੇ ਕੰਮ ਕੀਤੇ ਜਾ ਰਹੇ ਘਟੀਆ ਪੱਧਰ ਤੇ, ਤੇ ਇਹਦੇ ਵਿੱਚ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੋ ਰਿਹਾ। ਮੇਰਾ ਪਿਛਲੀਆਂ ਸਰਕਾਰਾਂ ਵੇਲੇ ਇਦਾਂ ਦਾ ਕਦੀ ਹੋਇਆ ਹੀ ਨਹੀਂ। ਇਹ ਇੱਥੇ ਸਮਾਪਤੀ ਕਰਦੇ ਹਾਂ ਜੀ, ਅਗਲੀ ਵੀਡੀਓ ਫਿਰ ਲੈ ਕੇ ਹਾਜ਼ਰ ਹੋਵਾਂਗੇ। ਇਹਨੂੰ ਮੇਰੇ ਵੀਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹਨੂੰ ਸਰਕਾਰ ਤੱਕ ਪਹੁੰਚਾਈਏ ਤੇ ਜ਼ਰੂਰ ਸਹਿਯੋਗ ਕਰਿਓ ਜੇ, ਤਾਂ ਹੀ ਤੁਹਾਡੇ ਸਾਥ ਦੇ ਨਾਲ ਹੀ ਇਹੋ ਜਿਹਾ ਭ੍ਰਿਸ਼ਟਾਚਾਰ ਨੂੰ ਠੱਲ ਪੈ ਸਕਦੀ ਆ। ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।